ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਦਾ
ਉਧਾਰ ਕਰਦੇ ਹੋਏ ਇੱਕ ਪਿੰਡ ਵਿੱਚ ਜਾ ਪਹੁੰਚੇ। ਗੁਰੂ ਜੀ ਉੱਥੇ ਇੱਕ ਦਰਖਤ ਹੇਠਾਂ ਬੈਠ ਗਏ। ਉੱਥੋਂ ਦੇ ਲੋਕ ਸੰਤ ਸਮਝ ਕੇ ਗੁਰੂ ਜੀ ਦੇ ਦਰਸ਼ਨਾਂ ਨੂੰ ਆਏ। ਹਿਰਦੇ 'ਚ ਪ੍ਰੇਮ ਰੱਖਦੇ ਹੋਏ ਉਹਨਾਂ ਨੇ ਗੁਰੂ ਜੀ ਦੇ ਅੱਗੇ ਸੀਸ ਨਿਵਾਏ। ਉੱਥੋਂ ਦੇ ਲੋਕਾਂ ਨੇ ਕਈ ਦਿਨ ਗੁਰੂ ਜੀ ਦੇ ਬਚਨ ਸੁਣੇ ਅਤੇ ਗੁਰੂ ਜੀ ਦੀ ਸੇਵਾ ਕੀਤੀ। ਜਿਸ ਵੇਲੇ ਕਿੰਨੇ ਹੀ ਦਿਨ ਲੰਘ ਗਏ ਤਾਂ ਇੱਕ ਦਿਨ ਸਾਰੇ ਨਗਰ ਵਾਸੀਆਂ ਨੇ ਆਪਣੇ ਜਾਣ ਲਈ ਤਿਆਰੀ ਕਰ ਲਈ ਅਤੇ ਆਪਣਾ ਘਰਾਂ ਦਾ ਸਮਾਨ ਸੰਭਾਲ ਲਿਆ। ਉਹਨਾਂ ਦੀ ਇਹ ਚਾਲ ਵੇਖ ਕੇ ਗੁਰੂ ਜੀ ਨੇ ਬਚਨ ਉਚਾਰੇ ਕਿ ਤੁਸੀਂ ਗੱਡਿਆਂ ਵਿੱਚ ਸਮਾਨ ਲੱਦਿਆ ਹੋਇਆ ਹੈ, ਪਿੰਡ ਛੱਡ ਕੇ ਕਿੱਧਰ ਜਾ ਰਹੇ ਹੋ? ਜਿਹੜੇ ਦੁੱਖ ਕਰਕੇ ਤੁਸਾਂ ਆਪਣਾ ਉਜਾੜ ਦਿੱਤਾ ਹੈ ਅਤੇ ਸਾਰੇ ਪਰਿਵਾਰ ਸਮੇਤ ਹੋਰ ਥਾਂ ਉੱਥੇ ਜਾ ਰਹੇ ਹੋ, ਕੀ ਤੁਹਾਨੂੰ ਕਿਸੇ ਰਾਜੇ ਦਾ ਡਰ ਹੈ? ਗੁਰੂ ਜੀ ਦੀ ਗੱਲ ਸੁਣ ਕੇ ਪਿੰਡ ਦੇ ਲੋਕੀ ਦੋਵੇਂ ਹੱਥ ਜੋੜ ਕੇ ਆਪਣੀ ਦੁੱਖ ਭਰੀ ਗੱਲ ਗੁਰੂ ਜੀ ਅੱਗੇ ਬਿਆਨ ਕਰਨ ਲੱਗੇ। ਪਿੰਡ ਦੇ ਲੋਕ ਕਹਿਣ ਲੱਗੇ, ਗੁਰੂ ਜੀ, ਇਸ ਪਿੰਡ ਵਿੱਚ 6 ਮਹੀਨਿਆਂ ਬਾਅਦ ਅਚਨਚੇਤ ਹੀ ਅੱਗ ਲੱਗ ਜਾਂਦੀ ਹੈ। ਕਿਸੇ ਮੁਸੀਬਤ ਕਾਰਨ ਅਸੀਂ ਕਿਸੇ ਹੋਰ ਥਾਂ ਤੇ ਚਲੇ ਜਾਂਦੇ ਹਾਂ ਤੇ ਮੁੜ ਕੇ ਫਿਰ ਆਪਣੇ ਘਰੇ ਆ ਜਾਂਦੇ ਹਾਂ। ਛੇਵੇਂ ਮਹੀਨੇ ਇੱਕ ਦਿਨ ਅੱਗ ਨਾਲ ਕੋਈ ਸਾਡੇ ਘਰ ਸਾੜ ਦਿੰਦਾ ਹੈ। ਅਸੀਂ ਡਰ ਦੇ ਕਾਰਨ ਭੱਜ ਕੇ ਕੁਝ ਦਿਨਾਂ ਲਈ ਇਹ ਘਰ ਛੱਡ ਕੇ ਕਿਸੇ ਹੋਰ ਪਿੰਡ ਜਾ ਵਸਦੇ ਹਾਂ। ਜੇਕਰ ਤੁਸੀਂ ਵੀ ਸਾਡੇ ਨਾਲ ਚੱਲੋ ਤਾਂ ਅੱਛਾ ਹੈ। ਅਸੀਂ ਹਰ ਪ੍ਰਕਾਰ ਨਾਲ ਤੁਹਾਡੇ ਚਰਨਾਂ ਦੀ ਸੇਵਾ ਕਰਦੇ ਰਹਾਂਗੇ। ਤੁਸੀਂ ਸਤ ਸਰੂਪ ਪਰ ਉਪਕਾਰ ਕਰਨ ਵਾਲੇ ਹੋ। ਫੇਰ ਵੀ ਭਾਵੇਂ ਤੁਹਾਡੀ ਇੱਛਾ ਹੋਵੇ, ਤੁਸੀਂ ਕਰੋ। ਦਇਆ ਕਰਨ ਵਾਲੇ ਗੁਰੂ ਜੀ ਨੇ ਬਚਨ ਕੀਤਾ, ਤੁਸੀਂ ਗੁਰੂ ਜੀ ਦੀ ਸਿੱਖੀ ਧਾਰਨ ਕਰ ਲਓ, ਫਿਰ ਤੁਹਾਡੇ ਘਰ ਨਹੀਂ ਸੜਨਗੇ। ਸਤਨਾਮ ਦਾ ਸਿਮਰਨ ਕਰੋ, ਆਪਣੇ ਹਿਰਦੇ ਵਿੱਚ ਡਰ ਨੂੰ ਕੱਢ ਦਿਓ, ਆਪਣੇ ਟਿਕਾਣੇ ਤੇ ਆਰਾਮ ਨਾਲ ਵਸੋ। ਹੁਣ ਅੱਗੇ ਤੋਂ ਅੱਗ ਨਹੀਂ ਲੱਗੇਗੀ। ਪਿੰਡ ਵਿੱਚ ਇੱਕ ਧਰਮਸ਼ਾਲਾ ਨਿਰਮਾਣ ਕਰੋ, ਲੋੜਵੰਦਾਂ ਅਤੇ ਸੰਤਾਂ ਦੀ ਸੇਵਾ ਕਰੋ। ਇਹ ਸੁਣ ਕੇ ਉਹਨਾਂ ਨੂੰ ਹਿਰਦੇ ਵਿੱਚ ਬਹੁਤ ਜ਼ਿਆਦਾ ਪ੍ਰਸ਼ੰਸਾ ਹੋਈ। ਉਹਨਾਂ ਨੇ ਤੁਰੰਤ ਸਿੱਖੀ ਧਾਰਨ ਕਰ ਲਈ। ਉਹ ਘਰ ਛੱਡ ਕੇ ਦੂਜੇ ਪਿੰਡ ਨਾ ਗਏ। ਗੁਰੂ ਜੀ ਦੇ ਬਚਨ ਮੰਨ ਕੇ ਆਪਣੇ ਘਰਾਂ ਵਿੱਚ ਹੀ ਰਹਿੰਦੇ ਰਹੇ। ਪਿੰਡ ਦੇ ਲੋਕਾਂ ਨੇ ਸਾਰੀ ਸਮੱਗਰੀ ਅੱਗ ਤੋਂ ਡਰ ਕੇ ਸੰਭਾਲ ਲਈ ਅਤੇ ਗੁਰੂ ਨਾਨਕ ਦੇਵ ਜੀ ਕੋਲ ਲੈ ਕੇ ਆ ਗਏ, ਕਿਉਂਕਿ ਉਹਨਾਂ ਦੇ ਮਨ ਵਿੱਚ ਅੱਗ ਦਾ ਖਤਰਾ ਸੀ। ਸਾਰੇ ਆਦਮੀ, ਔਰਤ ਗੁਰੂ ਜੀ ਦੇ ਕੋਲ ਬੈਠ ਗਏ। ਉਸ ਵੇਲੇ ਇੱਕ ਭਿਆਨਕ ਰੂਪ ਵਾਲਾ ਦਾਨਵ ਆਇਆ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ।